ਅੱਜ ਇਨ ਕੰਟੀਨਿਊਸ਼ਨ ਆਫ ਜਿਹੜੀ ਅਸੀਂ ਪਹਿਲਾਂ 2 ਦਿਨ ਪਹਿਲਾਂ ਵੀ ਰਿਕਵਰੀ ਵਧੀਆ ਕੀਤੀ ਗਈ ਸੀ ਉਹਦੀ ਕੰਟੀਨਿਊਸ਼ਨ ਚ ਜਿਹੜਾ ਜੁਦ ਨਸ਼ਾ ਵਿਰੁੱਧ ਅਸੀਂ ਮੋਗਾ ਪੁਲਿਸ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਜਿਹੜਾ ਚਲਾਇਆ ਜਾ ਰਿਹਾ ਉਹਦੇ ਤਹਿਤ ਸੀਆਈਏ ਮੋਗਾ ਵੱਲੋਂ ਕੱਲ ਅਸੀਂ ਤਿੰਨ ਮੁਜਰਮ ਫੜੇ ਆ ਗਏ ਜਿੰਨਾਂ ਕੋਲੋਂ 4 ਕੁਇੰਟਲ ਡੋਡੇ ਜਿਹੜੇ ਚੂਰਾ ਪੋਸਟ ਅਲੋਂਗ ਵਿਦ ਜਿਹੜੀ ਹੋਨਡਾ ਸਿਟੀ ਕਾਰ ਸੀ ਉਹ ਰਿਕਵਰ ਕੀਤੀ ਹੈਗੀ ਇਹਦੀ ਜਿਹੜੀ ਫਰਦਰ ਡਿਟੇਲ ਇਹ ਹੈ ਸਾਨੂੰ 15 ਪੰਜ ਨੂੰ ਸਾਡੇ ਜਿਹੜੇ ਐਸਸੀ ਹਿਸਾਬ ਸੀ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਸਿਕਰਟ ਇਨਫੋਰਮੇਸ਼ਨ ਕਿ ਜਿਹੜਾ ਇੱਕ ਆ ਜਗਮੀਤ ਸਿੰਘ ਪੁੱਤਰ ਬਤਾਰ ਸਿੰਘ ਹੈਗਾ ਥਾਣਾ ਦਿਹਾਲਪੁਰ ਦਾ ਰਹਿਣ ਵਾਲਾ ਹੈਗਾ ਇਹ ਇੱਥੇ ਲਿਆ ਕੇ ਡੋਡੇ ਪੋਸਟ ਜਿਹੜੇ ਹੈਗਾ ਇੱਥੇ ਸਪਲਾਈ ਕਰਦਾ ਸੀ ਜਿਹੜਾ ਮੋਗਾ ਦੇ ਰਿਏ ਚ ਇਹਦੇ ਫਰਦਰ ਇਹਦੀ ਇਨਵੈਸਟੀਗੇਸ਼ਨ ਜਿਹਫੇ ਨੂੰ ਅਸੀਂ ਨਾਕਾ ਲਾ ਕੇ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਤੇ ਇਹਦੇ ਕੋਲੋਂ ਸਾਨੂੰ ਵੀ ਗੱਟੇ ਜਿਹੜੇ ਹੈਗੇ ਆ 20-20 ਕਿਲੋ ਦੇ ਡੋਡੇ ਪੋਸਟ ਜਿਹੜੇ ਬ੍ਰੰਧ ਹੋਏ ਹੈਗੇ ਆ ਅਲੋਂਗ ਇਹਦੀ ਜਿਹੜੀ Honda City ਕਾਰ ਸੀ ਉਹ ਇਹਦੀ ਜਿਹੜੀ ਪੁਛੀਸ਼ ਤੇ ਅੱਗੇ ਫਰਦਰ ਅਸੀਂ ਦੋ ਬੰਦਿਆਂ ਨੂੰ ਹੋਰ ਅਸੀਂ ਜਿਹੜਾ ਨੋਮੀਨੇਟ ਕੀਤਾ ਇੱਕ ਦਾ ਨਾਮ ਹੈਗਾ ਪਿਆਰਾ ਸਿੰਘ ਪੁੱਤਰ ਬਚਿੱਤਰ ਸਿੰਘ ਜਿਹੜਾ ਸਮਾਲਸਰ ਥਾਣੇ ਦਾ ਰਹਿਣ ਵਾਲਾ ਹੈਗਾ ਤੇ ਇੱਕ ਹੈਗਾ ਕੁਲਵੀਰ ਸਿੰਘ ਪੁੱਤਰ ਸੇਵਕ ਸਿੰਘ ਇਹ ਥਾਣਾ ਬਾਗਾਪੁਰਾਨਾ ਦਾ ਰਹਿਣ ਵਾਲਾ ਹੈਗਾ ਉਗੋਕੇ ਪਿੰਡ ਦਾ ਇਹਨਾਂ ਨੂੰ ਇਹ ਸਪਲਾਈ ਕਰਦਾ ਸੀ ਤੇ ਜਿਹੜੇ ਫਰਦਰ ਇਹ ਅੱਗੇ ਆਪ ਦਾ ਵੇਚਦੇ ਸੀ ਇਹ ਨੇੜੇ ਜਿਹੜਾ ਹੈਗਾ ਬਾਗਾਪੁਰਾਨਾ ਤੇ ਜਿਹੜਾ ਸਮਾਲਸਰ ਏਰੀਆ ਹੈਗਾ ਤੇ ਇਹ ਨੇੜੇ ਹੀ ਹੈਗਾ ਉਧਰਲੇ ਏਰੀਆ ਤੇ ਆਪਸੇ ਜਾਣ ਕਰ ਸੀ ਜੇ ਇਹਨਾਂ ਦੇ ਪਹਿਲਾਂ ਕੋਈ ਪਰਚਾ ਦਰਦੇ ਨੀਗਾ ਇਹ ਕਦੋਂ ਤੋਂ ਕੰਮ ਕਰ ਰਿਹਾ ਸਰ ਇਹ ਜਿਹੜੇ ਸਾਨੂੰ ਹੇ ਫਰਦੇ ਇਨਵੈਸਟੀਗੇਸ਼ਨ ਚੱਲਦੀ ਪਈ ਇਹ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਹੈ ਰਾਜਸਥਾਨ ਐਮਪੀ ਚ ਉਹ ਇਹ ਲੈ ਕੇ ਆਈ ਸੀ ਇਹਨਾਂ ਦੇ ਪੁਰਾਣੇ ਲਿੰਕ ਹੈਗੇ ਆ ਪਰ ਇਹਨਾਂ ਦੇ ਉੱਪਰ ਜਿਹੜੀ ਸਾਡੀ ਪੜਤਾਲ ਤੋਂ ਹਜੇ ਕੋਈ ਪਰਚਾ ਰਜਿਸਟਰ ਨਹੀਂ ਪਾਇਆ ਗਿਆ ਪਰ ਅਸੀਂ ਹੋਰ ਜਿਹੜੀ ਹੈਗੀ ਇਹਨਾਂ ਦੇ ਥਾਣੇ ਤੋਂ ਜਿਹੜੇ ਕੰਸਰਨ ਥਾਣੇ ਤੋਂ ਇਹਨਾਂ ਦਾ ਰਿਕਾਰਡ ਲੈ ਰਹੇ ਹੈਗੇ ਮੇਬੀ ਕੋਈ ਸੈਟ ਕੋਲ ਐਫ ਆਈ ਆਰ ਨਾਲ ਦੀ ਹੋਵੇ ਕੋਈ ਇਹਦੀ ਕਿਤੇ ਸਰ ਗੱਡੀ ਦੀ ਡਿੱਗੀ ਚ ਰੱਖੇ ਸੀਗਾ ਇਹ ਜਿਹੜੀ ਇਹਨਾਂ ਦੀ ਜਿਹੜੀ ਪਿੱਛੇ ਹੈਗੀ ਸੀ ਉਹ ਸਾਰੀ ਜਗ੍ਹਾ ਚੋ ਕੇ ਬਣਾਈ ਹੋਈ ਸੀ ਜਦੋਂ ਬਣਾਈ ਸੀ ਨਹੀਂ ਜਿਹੜੀ ਪੂਰੀ ਹੈਗੀ ਸੀ ਉੱਥੇ ਵੀਡ ਗੱਟੇ ਜਿਹੜੀ ਸਿੱਟਾ ਪੱਟ ਕੇ ਗੱਡੀ ਸਾਰੀ ਇੱਕ ਜੁੜ ਜਾਂਦੀ ਹੈ ਨਾ ਡਿੱਗੀ ਤੇ ਵਿੱਚ ਸਾਰੀ ਉੱਥੇ ਸਰ ਪਹਿਲਾਂ ਵੀ ਪੀਸੀ ਦੇ ਵਿੱਚ ਕਾਫੀ ਪੜੇ ਗਏ ਆ ਉਹਨਾਂ ਦਾ ਜਿਗਰ ਮੋਗੀ ਨਾਲ ਹੁੰਦਾ ਹੈ ਮੋਗੀ ਸਪਲਾਈ ਕਰਨਾ ਹੈ ਅੱਜ ਵੀ ਤੁਹਾਡੇ ਕੋਲ ਦੱਸਿਆ ਜਾ ਰਿਹਾ ਵੀ ਕੋਈ ਮੋਗੀ ਚ ਇਦਾਂ ਦਾ ਬੰਦਾ ਲੱਗਿਆ